ਭੱਠਾ ਮਜ਼ਦੂਰ ਏਕਤਾ ਜਿੰਦਾਬਾਦ। ਭੱਠਾ ਮਜ਼ਦੂਰ ਏਕਤਾ ਜਿੰਦਾਬਾਦ। ਭੱਠਾ ਮਜ਼ਦੂਰ ਏਕਤਾ ਜਿੰਦਾਬਾਦ। ਸਾਰੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਸਾਰੇ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਹਾਂਜੀ ਸਰ ਜੀ।
ਅੱਜ ਅਸੀਂ ਜਿਹੜੀ ਭੱਠੇ ਮਜ਼ਦੂਰਾਂ ਦੀ ਦੂਸਰੀ ਮੀਟਿੰਗ ਕੀਤੀ ਹੈ, ਸੋ ਇਹਦੇ ਵਿੱਚ ਅੱਜ ਅਸੀਂ ਕਮੇਟੀ ਚੁਣੀ ਹੈ ਕਿ ਜਿਹੜੇ ਮਜ਼ਦੂਰਾਂ ਦੀ ਅਗਵਾਈ ਕਰਨਗੇ, ਉਹ ਚੁਣ ਕੇ ਸ਼ੁਰੂਆਤ ਅਸੀਂ ਕਰਤੀ ਹੈ।
ਜੀ।
ਸੋ ਇਸ ਵਾਸਤੇ ਜਿਹੜੀ ਇਹ ਮਜ਼ਦੂਰਾਂ ਦੀਆਂ ਮੰਗਾਂ ਨੇ, ਜਿਹੜਾ ਇਹਨਾਂ ਦਾ ਸਰਕਾਰੀ ਰੇਟ ਹੈ, ਜਿਹੜਾ ਸਰਕਾਰ ਵੱਲੋਂ ਤੈਅ ਕੀਤਾ ਹੈ, ਉਹ ਅਸੀਂ ਥੋੜ੍ਹੇ ਦਿਨਾਂ ਵਿੱਚ ਹੀ ਇੱਥੋਂ ਦੇ ਜਿਹੜੇ ਡੀਸੀ ਮੈਡਮ ਨੇ, ਉਹਨਾਂ ਨੂੰ ਮਿਲ ਕੇ ਐਪਲੀਕੇਸ਼ਨ ਦਿਆਂਗੇ ਵੀ ਜਿਹੜੇ ਮਜ਼ਦੂਰ ਜਿੰਨੇ ਵੀ ਕੰਮ ਕਰਦੇ ਨੇ ਭੱਠੇ 'ਤੇ, ਚਾਹੇ ਉਹ ਫਤੇਰ ਦਾ ਕੰਮ ਕਰਦੇ ਨੇ, ਚਾਹੇ ਉਹ ਇੱਟਾਂ ਅੰਦਰ ਮੰਨ ਲਓ ਨਿਕਾਸੀ ਦਾ ਕੰਮ ਕਰਦੇ ਨੇ, ਅੰਦਰ ਇੱਟਾਂ ਲਾਉਣ ਦਾ ਕੰਮ, ਭਰਾਈ ਦਾ ਕੰਮ ਕਰਦੇ ਨੇ, ਹੋਰ ਵੀ ਕਿਸੇ ਤਰ੍ਹਾਂ ਦਾ ਜਿੰਨੇ ਭੱਠੇ 'ਤੇ ਕੰਮ ਕਰਦੇ ਨੇ, ਜੋ ਵੀ ਸਰਕਾਰ ਨੇ ਕਾਨੂੰਨ ਮਤਲਬ ਤੈਅ ਕੀਤੇ ਹੋਏ ਨੇ, ਉਹਨਾਂ ਦੇ ਮੁਤਾਬਕ ਭੱਠੇ ਮਾਲਕਾਂ ਨੂੰ ਹਦਾਇਤ ਕਰਨ ਕਿ ਜਿੰਨੇ ਵੀ ਮਜ਼ਦੂਰ ਉਹਨਾਂ ਦੇ ਭੱਠਿਆਂ ਦੇ ਕੰਮ ਕਰਦੇ ਨੇ, ਉਹਨਾਂ ਨੂੰ ਜਿਹੜੇ ਉਹਨਾਂ ਦੇ ਹਿਸਾਬ ਕਰਨੇ ਨੇ, ਉਹ ਸਰਕਾਰੀ ਰੇਟ ਦੇ ਨਾਲ ਕੀਤੇ ਜਾਣ।
ਨਿਕਾਸੀ ਦਾ ਕੰਮ ਕਰਦੇ, ਭਰਾਈ ਦਾ ਕੰਮ।
ਕਈ ਭੱਠਿਆਂ 'ਤੇ ਪਤਾ ਲੱਗਿਆ ਵੀ ਜਿਹੜੇ ਭੱਠਾ ਮਾਲਕ ਨੇ ਅਤੇ ਜਿਹੜੇ ਭੱਠੇ 'ਤੇ ਇੱਟਾਂ ਕੱਢਦੇ ਨੇ, ਉਹਨਾਂ ਕੋਲੋਂ ਭੱਠੇ 'ਤੇ ਲਾਉਣ ਲੱਗਿਆ ਕੁਛ ਲਿਖਵਾਇਆ ਗਿਆ ਸੀ ਵੀ ਅਸੀਂ ਇਹ ਤੋਂ ਬਾਅਦ ਰੇਟ ਨਹੀਂ ਲਾਵਾਂਗੇ ਜਾਂ ਇਸੇ ਰੇਟ ਵਿੱਚ ਹੀ ਅਸੀਂ ਕੰਮ ਕਰਾਂਗੇ ਜਿਹੜਾ ਸਰਕਾਰ ਤੋਂ ਘੱਟ ਰੇਟ ਹੈ। ਸੋ ਇਹ ਸਾਫ਼ ਜਿਹੜਾ ਉਹਨਾਂ 'ਤੇ ਭੱਠੇ ਮਾਲਕ ਵਾਲੇ 'ਤੇ ਜਿਹੜਾ ਹੈ ਉਹਨੂੰ ਗਲਤ ਮਤਲਬ ਇਸ ਤਰ੍ਹਾਂ ਦਾ ਕੀਤਾ ਹੈ ਉਹਨੇ ਕਿ ਜਿਹੜਾ ਸਰਕਾਰੀ ਰੇਟ ਤੋਂ ਬਗੈਰ ਲਿਖਵਾਉਣਾ ਵੀ ਗੈਰ ਕਾਨੂੰਨੀ ਹੈ ਅਤੇ ਉਹਨਾਂ ਨੂੰ ਘੱਟ ਰੇਟ ਦੇਣਾ ਵੀ ਗੈਰ ਕਾਨੂੰਨੀ ਹੈ। ਸੋ ਇਸ ਵਾਸਤੇ ਜਿਹੜੇ ਭੱਠੇ ਮਾਲਕ ਭੱਠਾ ਮਜ਼ਦੂਰਾਂ ਨੂੰ ਆਪਦੀ ਕੀਤੀ ਮਿਹਨਤਾਨਾ ਉਹਨਾਂ ਕੋਲ ਲਿਖਵਾ ਕੇ, ਉਹਨਾਂ ਨੂੰ ਬੰਧੂਆ ਬਣਾ ਕੇ ਉਹਨਾਂ ਦੀ ਕਿਰਤ ਦੀ ਲੁੱਟ ਕਰਦੇ ਨੇ, ਉਹ ਅਸੀਂ ਲੁੱਟ ਨਹੀਂ ਹੋਣ ਦਿਆਂਗੇ। ਅਸੀਂ ਇੱਥੋਂ ਦੇ ਜਿਹੜਾ ਸਿਵਲ ਪ੍ਰਸ਼ਾਸਨ ਹੈ, ਉਹਨਾਂ ਨੂੰ ਆਪਦੀ ਯੂਨੀਅਨ ਵੱਲੋਂ ਮੰਗ ਪੱਤਰ ਦੇ ਕੇ ਵੀ ਜਿਹੜੇ ਭੱਠੇ 'ਤੇ ਕੰਮ ਕਰਦੇ ਨੇ, ਉਹਨਾਂ ਨੂੰ ਐਜ ਰੂਲ ਦੇ ਜਿਹੜਾ ਸਰਕਾਰੀ ਕਾਨੂੰਨ ਕਹਿੰਦਾ ਉਹਨਾਂ ਦਾ ਰੇਟ ਦਵਾਇਆ ਜਾਵੇ। ਅਗਰ ਕਿਤੇ ਕਿਸੇ ਭੱਠੇ ਮਾਲਕ ਨੇ ਕਿਸੇ ਮਜ਼ਦੂਰ ਨੂੰ ਉਹਦੇ ਕੋਲ ਲਿਖਵਾ ਕੇ, ਉਹਨੂੰ ਬਲੈਕਮੇਲ ਕਰਕੇ ਉਹਨੂੰ ਘੱਟ ਰੇਟ ਦਿੱਤਾ ਹੋਇਆ, ਜੇ ਕਿਤੇ ਸਾਡੇ ਧਿਆਨ 'ਚ ਆ ਗਿਆ, ਅਸੀਂ ਉਹ ਭੱਠਾ ਮਾਲਕ 'ਤੇ ਉਸ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਉਹਦੇ 'ਤੇ ਪਰਚਾ ਦਰਜ ਵੀ ਕਰਾਵਾਂਗੇ। ਸੋ ਇਸ ਵਾਸਤੇ ਅੱਜ ਅਸੀਂ ਕਮੇਟੀ ਚੁਣੀ ਹੈ ਔਰ ਕਮੇਟੀ ਚੁਣਤੀ ਹੈ, ਔਰ ਜਿਹੜੇ ਦੀ ਲੋਕਾਂ ਭੱਠੇ ਮਜ਼ਦੂਰਾਂ ਦੀ ਲੁੱਟ ਹੋ ਰਹੀ ਹੈ, ਉਹ ਅੱਜ ਤੋਂ ਬਾਅਦ ਲੁੱਟ ਹੋਣੀ ਮਤਲਬ ਲੁੱਟ ਨਹੀਂ ਅਸੀਂ ਹੋਣ ਦਿਆਂਗੇ। ਅਸੀਂ ਲੋਕਾਂ ਦੀ ਲੜਾਈ ਲੜ ਕੇ, ਮਜ਼ਦੂਰਾਂ ਦੀ ਲੜਾਈ ਲੜ ਕੇ ਇਹਨਾਂ ਨੂੰ ਸਰਕਾਰੀ ਰੇਟ ਦਵਾਵਾਂਗੇ।